ਪਾਰਟੀ ਵੇਅਰ ਕਲੈਕਸ਼ਨ ਦੇ ਵਿੱਚ ਸਭ ਤੋਂ ਬੈਸਟ ਸਿਲਕ ਵੈਲਵਟ ਚੱਲ ਰਹੀ ਹੈ। ਫੈਬਰਿਕ ਦੇ ਉੱਪਰ ਤੁਸੀਂ ਵਰਕ ਕਰਵਾ ਸਕਦੇ ਹੋ ਜਾਂ ਇਸ ਤਰ੍ਹਾਂ ਵੀ ਲੈ ਸਕਦੇ ਹੋ। ਇਹਦੇ ਵਿੱਚ ਤੁਸੀਂ ਪਲੇਨ ਵੀ ਲੈ ਸਕਦੇ ਹੋ। ਇੱਕ ਮਾਈਕਰੋ ਵੈਲਵਟ ਤੋਂ ਕੁਝ ਹਟ ਕੇ ਆਇਆ, ਬਹੁਤ ਸੋਹਣਾ। ਔਰ ਇਹ ਰਹਿਣਗੇ ਜੀ ਕਰੇਪ ਦੇ suit ਨੇ ਔਰ ਇਹਨਾਂ ਦੇ ਪੋਜੀਸ਼ਨ ਪ੍ਰਿੰਟਿੰਗ ਦੇ ਨਾਲ ਸੀਕੁਐਂਸ ਵਰਕ ਹੋਇਆ ਬਹੁਤ ਸੋਹਣਾ। ਢਾਈ ਢਾਈ ਮੀਟਰ ਹੋਊਗਾ ਫੈਬਰਿਕ ਤੇ ਫੁੱਲ ਸੈੱਟ ਦਾ ਅਠਾਈ ਸੌ ਰੁਪਏ ਹੋਏਗਾ। ਤੁਸੀਂ WhatsApp ਤੋਂ ਕੋਈ ਵੀ ਕਲਰ ਹੈ ਜਿਹੜਾ ਲੈ ਸਕਦੇ ਹੋ, WhatsApp 'ਤੇ ਆਰਡਰ ਕਰ ਸਕਦੇ ਹੋ। ਔਰ ਇਹਨਾਂ ਦੇ ਵਿੱਚ ਕਲਰ ਬਹੁਤ ਸੋਹਣੇ ਨੇ, ਤੁਸੀਂ ਆਲ ਓਵਰ ਵੀ ਲੈ ਸਕਦੇ ਹੋ ਮੈਚਿੰਗ ਦੇ ਵਿੱਚ ਹੀ। ਅਤੇ ਮਾਈਕਰੋ ਹੀ ਵੈਲਵਟ ਤੋਂ ਇਲਾਵਾ ਜਿਹੜੀ ਸਿਲਕ ਵੈਲਵਟ ਆਈ ਹੋਈ ਹੈ, ਬਿਲਕੁਲ ਸੋਫਟ ਹੁੰਦੀ ਹੈ, ਬਹੁਤ ਸੋਹਣੀ। ਇਹਦੇ ਵਿੱਚ ਇਸ ਤਰ੍ਹਾਂ ਦਾ ਫੈਬਰਿਕ ਵੀ ਆਇਆ ਹੋਇਆ। ਔਰ ਜੇ ਕਰੇਪ ਦਾ ਫੈਬਰਿਕ ਜਿਹਦੇ ਵਿੱਚ ਸੀਕੁਐਂਸ ਵਰਕ ਜ਼ਿਆਦਾ ਹੁੰਦਾ ਹੈ, ਕਾਫੀ ਜ਼ਿਆਦਾ ਵਾਰ ਆਪਾਂ ਇਹ suit ਅਪਲੋਡ ਕੀਤੇ ਹੋਏ ਨੇ, ਬਹੁਤ ਜ਼ਿਆਦਾ ਇਹਨਾਂ ਦਾ ਸੋਹਣਾ ਰਿਸਪਾਂਸ ਆਉਂਦਾ, ਬਹੁਤ ਪਸੰਦ ਕੀਤੇ ਜਾਂਦੇ ਕਿਉਂਕਿ ਬਿਲਕੁਲ ਸੋਫਟ ਹੁੰਦਾ, ਸੀਕੁਐਂਸ ਵਰਕ ਵੀ ਬਹੁਤ ਸੋਹਣੀ ਸਫਾਈ ਦੇ ਵਿੱਚ ਕੀਤਾ ਗਿਆ ਹੁੰਦਾ। ਆਲ ਓਵਰ ਵੀ ਲੈ ਸਕਦੇ ਹੋ ਅਤੇ ਮੈਚਿੰਗ ਇਸ ਤਰ੍ਹਾਂ ਸੈੱਟ ਬਣੇ ਹੁੰਦੇ ਨੇ, ਇਹ ਵੀ ਤੁਸੀਂ ਲੈ ਸਕਦੇ ਹੋ। ਆਰਡਰ 'ਤੇ ਵੀ ਕੋਈ ਵੀ ਡਿਜ਼ਾਈਨ ਤੁਸੀਂ ਤਿਆਰ ਕਰਵਾ ਸਕਦੇ ਹੋ ਜੀ। Thank you.